ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨੈਸ਼ਨਲ ਯੂਨਿਟੀ ਡੇ ਮਨਾਇਆ ਗਿਆ, ਜਿਸ ਦੇ ਸੰਬੰਧ ਦੇ ਵਿੱਚ ਰਨ ਫਾਰ ਯੂਨਿਟੀ ਬੈਨਰ ਹੇਠ ਸਕੂਲੀ ਬੱਚਿਆਂ ਵੱਲੋਂ ਬੇਅੰਤ ਸਿੰਘ ਚੌਂਕ ਤੋਂ ਰੇਲਵੇ ਸਟੇਸ਼ਨ ਤੱਕ ਪੈਦਲ ਮਾਰਚ ਕਰ ਲੋਕਾਂ ਨੂੰ ਆਪਣੀ ਯੂਨਿਟੀ ਬਣਾਏ ਰੱਖਣ ਲਈ ਪ੍ਰੇਰਿਆ ਗਿਆ। ਇਸ ਮੌਕੇ ਇਸ ਮਾਰਚ ਦੇ ਵਿੱਚ ਦੋਰਾਹਾ ਥਾਣਾ ਮੁਖੀ ਆਕਾਸ਼ ਦੱਤ ਆਪਣੀ ਪੂਰੀ ਟੀਮ ਨਾਲ ਸ਼ਾਮਲ ਹੋਏ।
ਹਾਂਜੀ ਸਰ, ਅੱਜ ਰਨ ਫਾਰ ਯੂਨਿਟੀ ਸਲੋਗਨ ਦੇ ਤਹਿਤ ਸ਼ਹਿਰ ਵਿੱਚ ਮਾਰਚ ਕੱਢਿਆ ਗਿਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਸਰ, ਪੰਜਾਬ ਸਰਕਾਰ ਵੱਲੋਂ ਅੱਜ ਜਿਹੜੀਆਂ ਹਦਾਇਤਾਂ ਹੋਈਆਂ ਨੇ, ਅੱਜ ਨੈਸ਼ਨਲ ਯੂਨਿਟੀ ਡੇ ਮਨਾਇਆ ਜਾ ਰਿਹਾ ਜੀ। ਇਹ ਸਰਦਾਰ ਵੱਲਭ ਭਾਈ ਪਟੇਲ ਅ, ਦੇ ਬਰਥ ਐਨੀਵਰਸਰੀ ਤੇ ਮਨਾਇਆ ਜਾਂਦਾ ਜੀ। ਉਹਨਾਂ ਦਾ ਯੂਨਿਟੀ ਦਾ ਸੰਦੇਸ਼ ਹੈ ਜੀ। ਅ, ਪੰਜਾਬ ਸਰਕਾਰ ਵੱਲੋਂ ਹਦਾਇਤਾਂ ਨੇ, ਯੂਨਿਟੀ ਡੇ ਮਨਾਇਆ ਜਾ ਰਿਹਾ ਹੈ। ਐਸਐਸਪੀ ਖੰਨਾ ਸਾਹਿਬ ਔਰ ਡੀਐਸਪੀ ਪਾਇਲ ਔਰ ਐਸਐਚਓ ਦੋਰਾਹਾ ਆਕਾਸ਼ ਦੱਤ ਜੀ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਜੀ। ਸਾਡੇ ਸਕੂਲ ਪ੍ਰਿੰਸੀਪਲ ਅ, ਮੈਡਮ ਹਰਵਿੰਦਰ ਰੂਪਰਾਏ ਜੀ ਵੱਲੋਂ ਇੰਸਟਰਕਸ਼ਨਸ ਦਿੱਤੀਆਂ ਗਈਆਂ ਬੱਚਿਆਂ ਨੂੰ ਔਰ ਯੂਨਿਟੀ ਦਾ ਮੈਸੇਜ ਨੂੰ, ਮਤਲਬ ਜਾਤ ਪਾਤ ਤੋਂ ਉੱਤੇ ਉੱਠ ਕੇ ਯੂਨਿਟੀ ਹੋ ਕੇ ਯੂਨਿਟ ਯੂਨਿਟੀ ਦੇ ਨਾਲ ਕੰਮ ਕਰਨ ਲਈ ਪ੍ਰੇਰਣਾ ਦਿੱਤੀ ਗਈ ਹੈ। ਅੱਜ ਮੈਰਾਥਨ ਦੌੜ ਦਾ ਅਰੇਂਜਮੈਂਟ ਕੀਤਾ ਗਿਆ ਜੀ ਅ, ਥਾਣਾ ਐਸਐਚਓ ਵੱਲੋਂ, ਆਕਾਸ਼ ਦੱਤ ਵੱਲੋਂ, ਤੇ ਬਹੁਤ ਹੀ ਵਧੀਆ ਉਪਰਾਲਾ ਜੀ।